ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Sukh Vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ, ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਸਤਿ ਸ਼੍ਰੀ ਅਕਾਲ। ਸਾਰੀਆਂ ਭੈਣਾਂ ਨੂੰ, YouTube channel ਵਾਲੀਆਂ ਨੂੰ, ਸਾਰੇ ਭਰਾਵਾਂ ਨੂੰ ਤੇ ਬੱਚਿਆਂ ਨੂੰ ਔਰ ਬਜ਼ੁਰਗਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ ਜੀ, ਬਾਰਾਂ ਦਾ ਹੋ ਗਿਆ ਟਾਈਮ ਤੇ ਦਿਨ ਹੋ ਗਿਆ ਅੱਜ ਸੋਮਵਾਰ, ਤਰੀਕ ਹੋ ਗਈ ਦਸ। ਤੇ ਕੱਲ੍ਹ ਯਾਨੀ ਨਗਰ ਕੀਰਤਨ ਸੀਗਾ ਤੇ ਵਾਹਿਗੁਰੂ ਦਰਸ਼ਨ ਹੋਏ, ਸੰਗਤ ਦੇ ਕੀਤੇ ਦਰਸ਼ਨ ਹਨਾ। ਤੇ ਸਾਰਾ ਦਿਨ ਬਸ ਵਾਹਿਗੁਰੂ ਦੇ ਲੇਖੇ ਲੱਗ ਗਿਆ ਨਾ। ਤੇ ਰਾਤ ਹਨੇਰੇ ਹੋਏ ਪਹੁੰਚੇ। ਤੁਹਾਨੂੰ ਪਤਾ ਵੀ ਜਿੱਥੇ ਆਪਾਂ ਕੰਮ ਛੱਡ ਕੇ ਜਾਂਦੇ ਨਾ ਘਰ ਦੇ, ਤੇ ਉਹ ਫਿਰ ਦੁੱਗਣੇ ਜ਼ਿਆਦਾ ਹੋ ਜਾਂਦੇ ਆ। ਤੇ ਸਵੇਰੇ ਹਨੇਰੇ ਉੱਠ ਕੇ ਫਿਰ ਮੈਂ ਨਾ ਪਹਿਲਾਂ ਜਿੱਦਾਂ ਕਹਿ ਲਓ ਵੀ ਆਉਣ ਜਾਣ ਵਾਲੇ ਕੱਪੜੇ ਧੋਤੇ, ਤੇ ਕੱਪੜੇ ਧੋ ਕੇ ਤੇ ਫਿਰ ਉਸ ਤੋਂ ਬਾਅਦ ਫਿਰ ਝਾੜੂ ਪੋਚਾ ਕੀਤਾ, ਫਿਰ ਰੋਟੀ ਪਾਣੀ। ਅੱਜ ਮੈਨੂੰ ਦਸ ਗਿਆਰਾਂ ਵੱਜ ਗਏ ਰੋਟੀ ਪਾਣੀ ਨੂੰ। ਤੇ ਬਸ ਇੱਦਾਂ ਹੀ ਨਾ ਜਦੋਂ ਜਾਂਦੇ ਆਪਾਂ ਉੱਥੇ ਕੰਮ ਲੇਟ ਹੋ ਜਾਂਦਾ ਆ। ਤੇ ਚਲੋ ਖੈਰ ਜਾਣਾ ਪੈਂਦਾ ਹਨਾ। ਤੇ ਦੇਖੋ ਜਿਹੜਾ ਜਿਹੜੀ ਘੜੀ ਹੁੰਦੀ ਨਾ ਗੁਰੂ ਦੇ ਨਾਂ ਦੀ, ਉਹ ਨਹੀਂ ਮਿਲਦੀ ਮੁੜ ਕੇ। ਕੱਲ੍ਹ ਇੰਨੀ ਰੌਣਕਾਂ ਸੀਗੀਆਂ ਤੇ ਕੱਲ੍ਹ ਸੀ ਦਿਨ ਸੀ ਮਹਾਰਾਜ ਦਾ ਹਨਾ, ਤੇ ਆਪਾਂ ਸ਼ਾਮਲ ਹੋਏ ਸਾਰੇ ਸੰਗਤ ਵਿੱਚ ਹਨਾ। ਤੇ ਅੱਜ ਆਪਾਂ ਆਪਣੇ ਕੰਮ ਲੱਗ ਗਏ ਆ ਨਾ। ਤੇ ਬਸ ਇੱਦਾਂ ਹੀ ਆ ਜੇ ਆਪਣੇ ਆਪਣਾ ਟਾਈਮ ਕੱਢਣਾ ਚਾਹੀਦਾ ਜ਼ਿੰਦਗੀ 'ਚ। ਕੰਮ ਕਾਰ ਤੇ ਇੱਦਾਂ ਹੀ ਚੱਲਦੇ ਰਹਿੰਦੇ, ਜ਼ਿੰਦਗੀ ਨਹੀਂ ਕਦੀ, ਜ਼ਿੰਦਗੀ ਖਤਮ ਹੋ ਜਾਂਦੀ ਹੈ ਪਰ ਕੰਮ ਕਰਦੇ ਚੱਲਦੇ ਰਹਿੰਦੇ ਆ। ਤੇ ਹੁਣ ਆਪਾਂ ਆਏ ਆ ਖੂਹ ਤੇ ਰੋਟੀ ਪਾਣੀ ਖਾ ਕੇ, ਚਾਹ ਪਾਣੀ ਪੀ ਕੇ, ਤੇ ਡਾਕਟਰ ਸਾਹਿਬ ਨੇ ਪਾਣੀ ਮੋੜਿਆ। ਦੇਖੋ ਮੇਰਾ ਖਿਆਲ ਵੀ ਇੱਥੇ ਬੀਜੀ ਆ ਜੋ ਵੀ ਜੋ ਵੀ ਬੀਜੀ ਆ, ਤੇ ਬਾਅਦ ਚ ਛਿੱਟਾ ਦੇਣਗੇ ਹੁਣ ਪੱਠਿਆਂ ਦਾ, ਕਿ ਉੱਧਰ ਵੀ ਪੱਠੇ ਬੀਜੇ ਆ ਤੇ ਉਹ ਚਲੋ ਵੱਢੇ ਜਾਣੇ ਹਨਾ। ਤੇ ਇੱਧਰ ਵੀ ਪੱਠੇ ਹੁਣ ਬੀਜਣੇ, ਨਾਲੇ ਸਰੋਂ ਬੀਜਣੀ ਸਾਗ ਵਾਸਤੇ। ਤੇ ਘਰ ਦੀ ਸਰੋਂ ਤੇ ਘਰ ਦਾ ਸਾਗ ਤੇ ਸਰੋਂ ਵੀ ਬੀਜਣਗੇ ਹਨਾ। ਤੇ ਆਹ ਦੇਖੋ ਜੋਤ ਲੱਗਾ ਆ ਮੇਰਾ। ਤੇ ਸਵੇਰੇ ਥੋੜ੍ਹੀ ਖਿਚਾਈ ਹੋਈ ਇਹਦੀ, ਤੇ ਖਿਚਾਈ ਕਰਨੀ ਚਾਹੀਦੀ ਨਿਆਣਿਆਂ ਦੀ, ਤੇ ਪਿਆਰ ਦੀ ਥਾਂ ਪਿਆਰ ਕਰੋ, ਤੇ ਜਿੱਥੇ ਬੱਚਾ ਗਲਤ ਆ ਉੱਥੇ ਉਹਨੂੰ ਕਹੋ, ਵਰਜੋ ਨਿਆਣੇ ਨੂੰ ਹਨਾ। ਤੇ ਆਪਾਂ ਜਦ ਤੱਕ ਕਵਾਂਗੇ ਨਾ ਪਤਾ ਨਹੀਂ ਲੱਗਣਾ ਹੈਗਾ। ਦੇਖੋ ਕਹੀ ਚੱਕੀ ਹੋਈ ਆ ਤੇ ਡੈਡੀ ਆਪਣੇ ਨਾਲ ਕੰਮ ਕਰਾਉਣ ਡਿਆ। ਵਧੀਆ ਗੱਲ ਆ। ਲਾਈਟ ਮੇਰੇ ਖਿਆਲ ਅੱਜ ਦੁਪਹਿਰੇ ਆਈ, ਸਵੇਰੇ ਲਾਈਟ ਨਹੀਂ ਆਈ ਹੈਗੀ। ਤੇ ਦੇਖੋ ਬੰਨੇ ਹੁਣ ਬੰਨੂਗਾ, ਤੇ ਨਿਆਣਿਆਂ ਨੂੰ ਕੰਮ ਹੱਥੀਂ ਕਰਕੇ ਫੇਰ ਪਤਾ ਲੱਗਦਾ ਆ। ਤੇ ਜਦ ਤੱਕ ਨਿਆਣਾ ਆਪਣੇ ਹੱਥੀਂ ਕੰਮ ਨਹੀਂ ਕਰਦਾ ਨਾ, ਤੱਕ ਨਹੀਂ ਪਤਾ ਲੱਗਦਾ।
ਹੋਰ ਮੇਰੇ ਭੈਣਾਂ ਦੇ ਬਹੁਤ ਸਾਰੇ ਸੋਹਣੇ ਕਮੈਂਟ ਆਉਂਦੇ ਆ, ਬਹੁਤ ਵਧੀਆ ਲੱਗਦਾ ਨਾ। ਕੱਲ੍ਹ ਮੈਂ ਨਗਰ ਕੀਰਤਨ ਲਾਈਵ ਕੀਤਾ ਸੀਗਾ ਤੇ ਸਾਰੇ ਭੈਣ ਭਰਾਵਾਂ ਨੇ ਬਹੁਤ ਸੋਹਣੇ ਕਮੈਂਟ ਔਰ ਲਾਈਵ ਦੇਖਦੇ ਸੀਗੇ। ਤੇ ਚਲੋ ਮੈਂ ਕਿਹਾ ਲਾਈਵ ਦੇਖਦੇ ਕਰਦੇ ਆ, ਤੇ ਵੈਸੇ ਕੀਤੀ ਤਾਂ ਹੈ ਨਹੀਂ ਕਿ ਲਾਈਵ ਕਦੇ ਮੈਂ, ਤੇ ਕੱਲ੍ਹ ਫਿਰ ਮੈਂ ਨਗਰ ਕੀਰਤਨ ਦੀ ਲਾਈਵ ਕੀਤੀ। ਤੇ ਬਸ ਆਪਣਾ ਪਿਆਰ ਸਹਿਯੋਗ ਇੱਦਾਂ ਬਣਾਈ ਰੱਖੋ ਤੇ ਆਪਣੀ ਸਪੋਰਟ ਇੱਦਾਂ ਬਣਾਈ ਰੱਖੋ, ਕਿਉਂਕਿ ਅੱਗੇ ਤੱਕ ਜਾਣਾ ਆ, ਇਹ ਤੱਕ ਤੁਸੀਂ ਲੈ ਕੇ ਆਏ ਆ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਨਾ। ਬਸ ਇੱਦਾਂ ਆਪਣਾ ਪਿਆਰ ਦੇ ਰੱਖੋ ਸਾਡੇ ਭੈਣਾਂ ਭਰਾਵਾਂ ਸਾਰੇ ਜਾਣੇ ਹੈ ਨਾ, ਤੇ ਵਧੀਆ ਲੱਗਦਾ ਆ। ਤੇ ਇੱਕ ਜਿੱਦਾਂ ਕਹਿ ਲਓ ਵੀ ਅਨੋਖਾ ਜਿਹਾ ਰਿਸ਼ਤਾ ਜੁੜਦਾ ਭੈਣਾਂ ਭਰਾਵਾਂ ਦੇ ਨਾਲ ਹੈ ਨਾ, ਜਿਹਨਾਂ ਨੂੰ ਆਪਾਂ ਜਾਣਦੇ ਨਹੀਂ ਉਹ ਸਾਨੂੰ ਜਾਣਦੇ ਆ ਹੈ ਨਾ, ਤੇ ਬਹੁਤ ਸੋਹਣਾ ਫੀਲ ਹੁੰਦਾ ਆ। ਅੱਗੇ ਮੇਰੇ ਬਾਬੇ ਨਾਨਕ ਨੇ ਖੇਤੀ ਕੀਤੀ ਤੇ ਵੰਡ ਛਕੋ ਤੇ ਕਿਰਤ ਕਰੋ ਦਾ ਨਾਅਰਾ ਲਾਇਆ ਨਾ, ਤੇ ਕਿਰਤ ਨਾਲ ਹੀ ਸਾਰਾ ਕੁਛ ਆ। ਦੇਖੋ ਜੇ ਫੋਨ ਦਾ ਨਾ ਮੇਰਾ ਬੈਕ ਕੈਮਰਾ ਨਹੀਂ ਹੁੰਦਾ ਹੈਗਾ, ਤੇ ਚਲੋ ਖੈਰ ਲਵਾਂਗੇ ਫੋਨ ਉਹ ਵੀ ਬੈਕ ਕੈਮਰੇ ਵਾਲਾ, ਉਹ ਨਾ ਸੋਹਣੀ ਵੀਡੀਓ ਬਣਦੀ ਜਦੋਂ ਬੈਕ ਕੈਮਰਾ ਕਰਦੇ ਨਾ ਆਪਾਂ, ਬੈਕ ਕੈਮਰਾ ਕਰਕੇ ਦਿਖਾਉਂਦੇ ਆ ਤੇ ਫਿਰ ਠੀਕ ਲੱਗਦਾ।
ਬਾਟਾ ਵੀ ਖਰਾਬ ਕਰ ਖਰਾਬ ਬਾਟਾ
ਤੇ ਨਾਲੇ ਬਹੁਤ ਸੋਹਣੇ ਭੈਣਾਂ ਦੇ ਕਮੈਂਟ ਆਏ ਵੀ ਕਹਿੰਦੇ ਸਾਨੂੰ ਵੀ ਬਹੁਤ ਅਮਰੂਦ ਪਸੰਦ ਆ ਨਾ। ਹੁਣ ਵੀ ਅਮਰੂਦ ਤੋੜਨ ਆਈ ਆ ਖੂਹ 'ਤੇ, ਚਲੋ ਮੈਂ ਕਿਹਾ ਲੈ ਜਾਂਦੇ ਆ ਤੋੜ ਕੇ, ਤੇ ਸੋਹਣੇ ਲੱਗਦੇ ਆ ਖੱਟੇ ਖੱਟੇ ਮਿੱਠੇ ਜਿਹੇ। ਵਾਹਿਗੁਰੂ। ਤੇ ਇੱਕ ਭੈਣ ਦਾ ਕਮੈਂਟ ਆ, ਕਹਿੰਦੇ ਵੀ ਮੈਂ ਮੁੱਲ ਲੈ ਕੇ ਆਈ ਆ ਅਮਰੂਦ ਖਾਣ ਵਾਸਤੇ।
ਉੱਤੇ ਉੱਤੇ ਜਾ
ਇੱਦਾਂ ਹੀ ਆ ਭੈਣੇ, ਜੇ ਨਹੀਂ ਹੈਗੇ ਤਾਂ ਆਪਾਂ ਮੁੱਲ ਤਾਂ ਲਿਆਉਣੇ ਲਿਆਉਣੇ ਨਾ।
ਮਾੜਾ ਖਿੱਚ ਲੈ, ਖਿੱਚ ਲੈ।
ਆਹ ਲਿਫਾਫਾ ਲੈਂਦਾ ਆਪਾਂ ਇਹ 'ਚ ਪਾ ਕੇ ਲਿਆਉਣੇ। ਲਾਈਟ ਹੁਣ ਆਈ ਹੋਣੀ, ਥੋੜਾ ਚਿਰ ਹੋ ਗਿਆ ਨਾ,
ਆਹੋ, ਸਾਢੇ ਗਿਆਰਾਂ।
ਸਾਢੇ ਗਿਆਰਾਂ। ਹਾਂ ਚਲੋ ਸ਼ੁਕਰ ਹੈ ਹੁਣ ਕਣਕ ਦੀ ਬਿਜਾਈ ਚਲੋ ਹੋ ਗਈ ਆ, ਹੁਣ ਪੱਠੇ ਪੁੱਠੇ ਰਹਿ ਗਏ ਬਸ। ਤੇ ਉਹ ਦੇਖੋ ਜੋਤ ਮੇਰਾ ਨੱਕਾ ਮੋੜਨ ਡਿਆ, ਢਲੀਆਂ ਜਿਹੀਆਂ ਪੈਂਦੀਆਂ ਨਾ।
ਵਾਹ, ਸੱਪ ਦੇ ਤਿੰਨ
ਹੂੰ
ਉੱਥੇ ਚਾੜਦੇ ਪਾਣੀ।
ਬਾਇਆ ਸੋਹਣਾ ਉਹਦਾ।
ਦੁਬਾਰਾ ਭਾਇਆ ਕਰਨ ਹੋ ਗਿਆ ਸੀਗਾ।
ਅੱਛਾ
ਉੱਪਰ ਸਿੱਧਾ ਫੇਰ ਉਹਦਾ ਪੱਧਰਾ ਹੋ ਗਿਆ।
ਸਹੀ ਗੱਲ ਹੈ, ਸੁਪਰ ਸੀਡਰ ਚੀਜ਼ ਹੀ ਐਸੀ ਆ।
ਪਰ ਮਿੱਠਾ ਮਿੱਠਾ ਪਾਇਆ ਆ, ਜਮੀ ਜਮੀ ਆ।
ਕਿੱਦਾਂ?
ਜਮੀ ਜਮੀ ਹੋਈ ਆ।
ਜੰਮੀ ਹੈ ਨਾ।
ਆਇਆ ਨਹੀਂ ਬਾਹਰ ਕੱਢ ਲੂੰਗਾ ਪਾਣੀ ਮੈਂ।
ਹਾਂ, ਵਿਚੇਰੇ ਸਿੱਟ ਦੇਣਾ ਹੁਣ ਉਹ ਚਟਾਲਾ ਹਨਾ, ਚਟਾਲਾ, ਦੁਆਬੇ ਵਾਲੇ ਚਟਾਲਾ ਕਹਿੰਦੇ ਆ ਜੀ। ਤੁਹਾਡੇ ਏਰੀਏ ਵਿੱਚ ਕੀ ਕਹਿੰਦੇ ਆ ਮਾਲਵੇ ਤੇ ਮਾਝੇ ਵਾਲਿਓ? ਦੁਆਬੇ ਵਾਲੇ ਅਸੀਂ ਕਹਿੰਦੇ ਆ ਚਟਾਲਾ।
ਬਸ ਚੜ ਗਿਆ ਪਾਣੀ।
ਹਲਦੀ ਨੂੰ ਪਾਣੀ ਨਾਲ ਹੀ ਆ ਜਾਊਗਾ ਨਾ। ਹਲਦੀ ਜਿਹੜੀ ਕਿੰਨੀ ਸੋਹਣੀ ਹੋਈ ਆ।
ਹਲਦੀ ਨੂੰ ਕਿੱਦਾਂ ਆਉਣਾ?
ਕਿੱਦਾਂ?
ਆ ਗਿਆ ਪਾਣੀ ਹਲਦੀ ਨੂੰ।
ਹਾਂ, ਸੂਰਾਂ ਨੇ ਸਾਡਾ ਬਹੁਤ ਨੁਕਸਾਨ ਕੀਤਾ। ਕੀ ਕੀਤਾ ਸੂਰਾਂ ਨੇ? ਉਈ ਵਾਹਿਗੁਰੂ ਵਾਹਿਗੁਰੂ। ਅੱਛਾ, ਪਹਿਲਾਂ ਖਾਦ ਪਾ ਛਿੱਟਾ ਦਿੱਤਾ ਖਾਦ ਦਾ ਹਨਾ, ਤੇ ਪਾਣੀ ਦੇ ਕੇ ਤੇ ਫਿਰ ਦੇ ਦੇਣਾ ਉਹਦਾ ਹਨਾ। ਹੁਣ ਮੈਂ ਵੀਡੀਓ ਐਡਿਟ ਕਰਨ ਲੱਗੀ ਸੀ ਨਗਰ ਕੀਰਤਨ ਦੀ। ਚੱਲ ਮੈਂ ਖੂਹ ਨੂੰ ਚੱਲ ਜਾਂਦੇ ਆ, ਅਮਰੂਦ ਲੈ ਆਉਨੇ ਆ।
ਇੱਥੇ ਪਾ ਮਾਰ ਮਾਰ ਅੰਦਰੋਂ ਲੈ ਲਾ।
ਨੱਕੇ ਮੋੜ, ਵਾਹਿਗੁਰੂ, ਨੱਕੇ ਮੋੜਨੇ ਸੁਕਾਓ ਇਹਨੂੰ।
ਲੈ ਉਧਰੋਂ ਅੰਦਰੋਂ ਅੰਦਰੋਂ ਕਹਿੰਦਾ ਮੜ ਕਹਿੰਦਾ ਮੜ ਮਾਰ ਹਾਂ, ਦੂਰ ਕੇ ਲੈ, ਦੂਰ ਕੇ, ਦੂਰ ਹੋ, ਦੂਰ ਹਟ ਗਏ।
ਪੁਰਾਣੀ ਬਹੁਤ ਜਿਹੜੀ ਪੁਰਾਣੀ।
ਉੱਤੇ ਰੱਖ ਬੰਦੇ ਤੂੰ ਬੰਦਾ ਕਾ ਤੂੰ ਬਾਹਰ ਕਹਿੰਦਾ ਬੰਦੇ ਪਰ।
ਆਹ ਦੇਖੋ ਮੋਟਰ ਚੱਲਣ ਡਈ ਆ।
ਪੁਰਾਣੀ ਬਹੁਤ।
ਆ ਜਿਹੜੇ ਅੰਦਰ ਬੋਰੇ ਧੋਣ ਵਾਲੇ ਖਾਦ ਵਾਲੇ ਧੋਣੇ ਨਹੀਂ ਇਹ? ਧੋਣੇ ਪੈਣੇ ਕਿਸੇ ਦਿਨ, ਟਾਈਮ ਕੱਢ ਕੇ ਧੋਣੇ ਆ।
ਆ ਇਹਨੂੰ ਆਪ ਜਾਂਦੇ ਹੁਣ।
ਲਓ ਜੀ, ਆਪਣੀ ਸਾਰੀ ਕਣਕ ਬੀਜੀ ਗਈ ਆ ਵਾਹਿਗੁਰੂ ਦੀ ਮਿਹਰ ਨਾਲ, ਤੇ ਬਸ ਹੁਣ ਕਣਕ ਦਾ ਕੰਮ ਕੰਪਲੀਟ ਹੋ ਗਿਆ ਤਾਂ ਹੁਣ ਰਹਿ ਗਈਆਂ ਵੱਟਾਂ, ਤੇ ਵੱਟਾਂ ਦਾ ਵੀ ਬਸ ਨਿਬੜ ਜਾਣਾ ਇਦਾਂ ਹੀ। ਕਣਕ ਬੀਜਣ ਦਾ ਫਿਕਰ ਮੁੱਕਾ, ਇਹ ਸਭ ਤੋਂ ਵੱਡਾ ਫਿਕਰ ਸੀਗਾ। ਆਹ ਕਿੱਦਾਂ ਦਾ ਅਮਰੂਦ ਆ? ਠੀਕ ਠਾਕ ਜਿਹਾ, ਕੱਚਾ ਜਿਹਾ ਲੱਗਦਾ ਇਹ ਤਾਂ, ਇਹ ਨਹੀਂ ਸਹੀ ਹੈਗਾ। ਉੱਪਰ ਬਹੁਤ ਮਿੱਠੇ ਮਿੱਠੇ ਲੱਗੇ ਆ। ਜੋ ਤੋੜ ਆ ਜਾ।
ਹਾਂ, ਲੱਭ ਗਿਆ ਤਾਂ।
ਹੈਗੇ ਤਾਂ ਮਿੱਠੇ ਹੀ ਆ, ਕੱਚੇ ਨਾ ਤੋੜੀ।
ਕੱਚਾ ਕੱਚਾ ਸੀ।
ਇੱਕ ਪਾਸਾ ਕੱਚਾ ਸੀ ਇਹਦਾ।
ਕੋਈ ਨਾ, ਖਾ ਲੈਨੇ ਆਪਾਂ।
ਖੋਲ ਲਿਫਾਫਾ, ਫੜ। ਤੇ ਮੈਂ ਦੱਸਦੀ ਕਿਹੜਾ ਤੋੜਨਾ ਹੈ। ਕੱਚਾ ਫਲ ਬਿਲਕੁਲ ਨਹੀਂ ਤੋੜੀਦਾ ਬੇਟਾ।
ਲਿਫਾਫਾ ਆਪਾਂ ਐਡਾ ਲੈਂਦਾ, ਮੂੰਹ ਥੋੜੇ ਆ। ਆਹ ਤੋੜਾ ਤੇ ਫੜ ਆ ਦੇ। ਨਹੀਂ ਨਹੀਂ, ਕੱਚੇ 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 ਪੁੱਤ, ਇਹਦੇ ਉਹਦੇ ਦੇਖਦੇ ਚਿੱਟੇ ਚਿੱਟੇ। ਪੱਤਾ ਟੁੱਟ ਗਿਆ, ਕੱਚੇ ਆ ਜੇ।
ਹੂੰ।
ਲਿਫਾਫਾ ਐਡੇ ਐਡਾ ਲੈਂਦਾ ਸੀ, ਮੂੰਹ ਸਾਡੇ ਚਾਰ ਕ ਲੱਭੇ ਸਾਨੂੰ। ਪੱਕਦੇ ਆ ਜੇ।
ਅੰਮੇ ਕਾਲ।
ਨਾਲੇ ਕੱਚੇ ਆ ਇਹ, ਕੱਚੇ। ਤੇ ਡਾਕਟਰ ਸਾਹਿਬ ਹੋਰ ਪੱਠੇ ਬੀਜੀ ਜਾਣ ਡੇ ਉਧਰ। ਤੇ ਚਲੋ ਮੈਂ ਕਿਹਾ ਮੈਂ ਆਈ ਆ ਤੇ ਮੈਂ ਪੱਠੇ ਵੱਢਦੀ ਆ ਅੱਜ। ਤੇ ਸੁੱਖ ਨਾਲ ਮੇਰਾ ਗੁਰਲਾਲ ਪੱਠੇ ਪਾ ਲੈਂਦਾ ਤੇ ਵੱਢ ਲੈਂਦਾ। ਅੱਜ ਉਹ ਠੀਕ ਨਹੀਂ ਹੈਗਾ, ਤੇ ਅੱਜ ਮੈਂ ਕਿਹਾ ਚੱਲ ਤੂੰ ਦਵਾਈ ਖਾ ਕੇ ਪੈ ਜਾ ਹਨਾ। ਤੇ ਚਲੋ ਪੱਠੇ ਦਾ ਟਾਈਮ ਪਾਸ ਹੋਈ ਜਾਂਦਾ ਤੇ ਅੱਜ ਕੱਲ੍ਹ ਤਾਂ ਪੱਠੇ ਦਾਣਾ ਹੈ ਨਹੀਂ ਕਿਸੇ ਦੇ ਹਨਾ। ਤੇ ਵਧੀਆ ਕੰਮ ਹੈ। ਆਹ ਮੂਲੀਆਂ ਛੋਟੀ ਛੋਟੀਆਂ ਮੂਲੀਆਂ ਬਚੀਆਂ ਜਿਹੀਆਂ ਹੁੰਦੀਆਂ ਅਜੇ, ਤੇ ਸ਼ਲਗਮ ਵੀ ਹੁੰਦੇ ਪਏ ਆਪਣੇ ਹਜੇ। ਤੇ ਹੋ ਜਾਣੀਆਂ ਮੂਲੀਆਂ ਵੱਡੇ ਵੱਡੀਆਂ। ਕਿੰਨਾ ਵਧੀਆ ਲੱਗਦਾ ਨਾ ਹਰਾ ਹਰਿਆ ਹਰਿਆਲੀ ਜੀ। ਸਾਡੇ ਖੂਹ ਤੇ ਸੂਰ ਆਉਂਦੇ ਆ ਤੇ ਕਮਾਦਾਂ 'ਚ ਲੁਕ ਜਾਂਦੇ ਆ, ਤੇ ਜਦੋਂ ਨਿਕਲਦੇ ਰਾਤ ਨੂੰ ਬਹੁਤ ਨੁਕਸਾਨ ਕਰਦੇ, ਵੱਟਾਂ ਵੁੱਟਾਂ ਸਭ ਢਾਹ ਦਿੰਦੇ ਆ। ਤੇ ਬਣੀ ਬਣਾਈ ਚੀਜ਼ ਖਰਾਬ ਕਰਨ ਵਾਲੀ ਗੱਲ ਆ, ਤੇ ਉਹਨਾਂ ਨੂੰ ਕੀ ਪਤਾ ਹਨਾ। ਤੇ ਵੱਟਾਂ ਅਕਸਰ ਨੇ ਪਾਈਆਂ ਸੀ ਉਹ ਕਣਕ ਦੀਆਂ ਉੱਧਰ, ਤੇ ਵੱਟਾਂ ਸਾਰੀਆਂ ਢਾਹ ਗਏ ਹੋਏ, ਐਡੇ ਆ ਖਰਾਬ ਇਹ। ਤੇ ਆਉਂਦੇ ਪਤਾ ਨਹੀਂ ਕਿਹੜੇ ਵੇਲੇ ਆ। ਆ ਸਾਡੇ ਲਾਗੇ ਬਾਗੜੀਆਂ ਪਿੰਡ, ਫਿਰ ਇੱਧਰੋਂ ਬਾਗੜੀਆਂ ਵੱਲੋਂ ਆਉਂਦੇ ਆ, ਖਰੇ ਪਤਾ ਨਹੀਂ ਕਿੱਧਰੋਂ ਆਉਂਦੇ ਆ, ਰੱਬ ਜਾਣੇ ਕੀ ਹਿਸਾਬ ਕਿਤਾਬ ਇਹਨਾਂ ਦਾ, ਕਿਹੜਾ ਘਰ ਆ ਹਨਾ। ਮੂਲੀਆਂ ਲੈ ਕੇ ਜਾਂਦੀ ਆ ਪਰੌਂਠੇ ਪਰੌਂਠੇ ਪਕਾਉਣ ਨੂੰ। ਨਿੱਕੀ ਨਿੱਕੀ ਮੂਲੀਆਂ ਖਾਣ ਵਾਲੀਆਂ ਹੁੰਦੀਆਂ, ਵੱਡੀਆਂ ਹੋ ਜਾਂਦੀਆਂ ਫੇਰ ਨਹੀਂ ਵਧੀਆ ਲੱਗਦੀਆਂ, ਫੇਰ ਪੱਕ ਪੁੱਕ ਜਾਂਦੀਆਂ ਨਾ। ਇਹ ਮੇਰੀਆਂ ਬੀਜੀਆਂ ਮੂਲੀਆਂ, ਪਤਾ ਨਹੀਂ ਅੱਜ ਪੱਠੇ ਮੂਲੀਆਂ ਬੀਜ ਲਈਆਂ ਕਿ ਨਹੀਂ ਬੀਜ ਲਈਆਂ?
ਬੀਜਣੀਆਂ ਹੋਣੀਆਂ ਨਾ ਅਜੇ। ਕੀ ਕਰਾਂ ਮੈਂ, ਵੀਡੀਓ ਐਡਿਟ ਕਰਨੀ ਜਾ ਕੇ ਅਜੇ ਬਹੁਤ ਟਾਈਮ ਲੱਗਦਾ ਵੀਡੀਓ ਐਡਿਟ ਕਰਨ ਦੇ, ਥੰਬਨੇਲ ਬਣਾਉਣ ਤੇ, ਹੈ ਨਾ। ਇਹ ਕੰਮ ਸੌਖਾ ਨਹੀਂ, ਜਿਹੜੇ ਮੇਰੇ ਭੈਣ ਭਰਾ ਚੈਨਲ ਚਲਾਉਂਦੇ ਉਹਨਾਂ ਨੂੰ ਪਤਾ ਕਿੰਨਾ ਮੁਸ਼ਕਿਲ ਕੰਮ ਨਾ, ਘਰ ਦੇ ਕੰਮਾਂ ਨੂੰ ਟਾਈਮ ਦੇਣਾ ਪੈਂਦਾ ਆ ਅਤੇ ਬਲੌਗ ਨੂੰ ਵੀ ਟਾਈਮ ਦੇਣਾ ਪੈਂਦਾ ਅਤੇ ਸਾਰੇ ਕੰਮ ਇਹਦੇ ਕੰਟੀਨਿਊ ਰੱਖਣੇ ਪੈਂਦੇ ਆ। ਚਲੋ ਖੈਰ, ਮਨ ਲੱਗਾ ਰਹਿੰਦਾ ਭੈਣਾਂ ਨਾਲ, ਹੈ ਨਾ। ਸੋਹਣੇ ਸੋਹਣੇ ਕਮੈਂਟ ਕਰਦੀਆਂ ਅਤੇ ਵਧੀਆ ਜਾਣੀ ਪੋਜ਼ੀਟਿਵ ਜਿਹਾ ਫੀਲ ਹੁੰਦਾ ਆ ਭੈਣਾਂ ਦੇ ਕਮੈਂਟ ਦੇਖ ਕੇ, ਹੈ ਨਾ। ਜਾਣੀ ਆਪਣਾਪਨ ਜਿਹਾ ਫੀਲ ਹੁੰਦਾ ਵੀ ਸਾਡੀਆਂ ਆਪਣੀਆਂ ਭੈਣਾਂ। ਨਾ ਦਾਤੀ ਲੱਭ ਚੱਲ, ਹੂੰ ਦਾਤੀ ਲੱਭ ਕੇ ਦੇ ਤੇ ਮੈਂ। ਹਾਂਜੀ,
ਉਹ ਵੱਡੋ ਸਿਰੋਂ ਵੱਡੇ ਮੇਰੇ ਪਾਲੇ ਸੇ ਮੇਰੇ ਪਾਲੇ ਸੇ ਚੱਲ ਜਾਓ।
ਓਕੇ ਓਕੇ।
ਉਹ ਪਾਲੇ ਸਿਰੇ ਚੱਲ ਜਾਓ।
ਦਾਤੀ ਕਿੱਥੇ ਰੱਖੀ ਆ?
ਉਧਰ ਹੀ ਆ ਪਾਲੇ ਸੇ ਵੱਡੇ ਵੱਡੇ ਵੱਢ ਲਓ।
ਨਾ ਲੈ ਚੱਕ ਕੇ ਲਿਆ ਪੱਲੀ। ਇੱਥੇ ਨਹੀਂ ਬੱਲੇ, ਮੈਂ ਫਿਰ ਉਧਰ ਟੱਕ ਲਾਇਆ।
ਵੱਢ ਲੈ।
ਦਾਤੀ ਇੱਥੇ ਪਈ ਆ। ਗੰਦਲ ਕਿੰਨੀ ਸੋਹਣੀ ਆ।
ਬੜੀਆ।
ਚੱਲ ਵੱਢ ਪੱਠੇ ਮਹਾਰਾਜ, ਪੱਠ ਪੱਠੇ ਵੱਢ ਜੇ ਪਤਲੇ ਹੋਣਾ ਤਾਂ।
ਅਮਰੂਦ ਖਾਂਗੇ।
ਚੱਲ ਮੂੰਹ ਖਾ ਕੇ ਜਿੰਨੇ ਜਿੱਦਾਂ ਵੱਢੂਗਾ ਨਾ ਪਤਾ ਪਤਾ ਲੱਗੂ ਤੈਨੂੰ ਪੱਠੇ ਵੱਢਣ ਦਾ। ਹੂੰ ਨੀ ਗੰਦਲਾਂ ਕਿੰਨੀਆਂ ਸੋਹਣੀਆਂ ਗੰਦਲਾਂ,
ਵਾਧੇ ਵੇ ਯਾਰ। ਦੋ ਮੈਨੂੰ ਮੈਂ ਤੁਹਾਡੇ ਵੀ ਉਹ ਬਣਾਏ ਨਾ, ਤੁਸੀਂ ਪੱਠੇ ਵੱਢੋ ਚਲੋ।
ਗੰਦਲਾਂ ਵਾਲਾ ਸਾਗ ਨਿਰਾ ਜਿੱਦਾਂ ਕਹਿੰਦੇ ਤੇਲ ਆ ਇਹ। ਡੈਡੀ ਜੀ ਕਹਿੰਦੇ ਹੁੰਦੇ ਆ, ਦੱਸਦੇ ਹੁੰਦੇ ਸੀਗੇ, ਹਾਏ ਬੰਦੇ ਰੱਬ ਕਿੱਥੇ ਲੈ ਜਾਂਦਾ। ਤੇ ਉਹਨਾਂ ਨੇ ਕਹਿਣਾ ਇਹ ਜਿਹੜੇ ਗੰਦਲਾਂ ਹੁੰਦੀਆਂ ਨਾ, ਨਿਰਾ ਇਹ ਤੇਲ ਆ ਤੇ ਬਹੁਤ ਜ਼ਿਆਦਾ ਘੇ ਵਾਂਗੂ ਲੱਗਦੀ ਹੈ ਗੰਦਲਾਂ ਵਾਲਾ ਸਾਗ ਹੈ ਨਾ, ਜਦੋਂ ਆਪਾਂ ਘੇ ਪਾ ਕੇ ਖਾਂਦੇ ਹਾਂ ਤਾਂ ਬਹੁਤ ਵੀ ਟੇਸਟੀ ਲੱਗਦਾ ਆ। ਚਲੋ ਖੈਰ। ਹੂੰ ਖਾਧਾ ਨੀ ਪੁੱਤ ਗਿਆ ਅਜੇ? ਖਾਣ ਥੋੜ੍ਹੀ ਆਏ ਆ ਆਪਾਂ, ਆਪਾਂ ਕੰਮ ਕਰਨ ਆਏ ਇੱਥੇ, ਹੈਂ, ਦਿਹਾੜੀ ਕਰਨ ਆਏ ਆਪਾਂ। ਦੇਖੋ ਜੇ ਆਪਣੇ ਕੰਮ ਦਾ ਮਿਹਣਾ ਕੋਈ ਨਹੀਂ ਹੈਗਾ ਨਾ, ਜਦੋਂ ਆਪਾਂ ਕਿਸੇ ਜਾਂਦੇ ਉਹ ਦਿਹਾੜੀ ਹੁੰਦੀ, ਘਰ ਦੀ ਕੋਈ ਦਿਹਾੜੀ ਨਹੀਂ ਹੈਗੀ ਹੈ ਨਾ। ਇਹ ਆਪਣਾ ਕੰਮ ਹੈ, ਆਪਣੇ ਆਪਣੇ ਕੰਮ 'ਤੇ ਮਾਣ ਕਰਿਆ ਕਰੋ, ਹੈ ਨਾ। ਕੋਈ ਵੀ ਕੰਮ ਹੈ ਨਾ, ਚਾਹੇ ਉਹ ਪਸ਼ੂਆਂ ਦਾ ਆ, ਚਾਹੇ ਉਹ ਘਰ ਦਾ ਕੋਈ ਵੀ ਕੰਮ ਲਾ ਲਓ, ਆਪਣਾ ਬਿਜ਼ਨਸ ਕੋਈ ਵੀ ਲਾ ਲਓ, ਤੇ ਮਾਣ ਕਰਿਆ ਕਰੋ ਵੀ ਸਾਨੂੰ ਮਾਣ ਹੈ ਆਪਣੇ ਕੰਮ 'ਤੇ, ਹੈ ਨਾ, ਵੀ ਸਾਡੇ ਵਰਗਾ ਕੋਈ ਨਹੀਂ ਹੈਗਾ। ਆਪਣੇ ਆਪ ਨੂੰ ਕਿਸੇ ਨੂੰ ਘੱਟ ਨਾ ਘੱਟ ਨਾ ਸਮਝਿਆ ਕਰੋ, ਠੀਕ ਨਹੀਂ? ਅਸੀਂ ਕਿਸੇ ਤੋਂ ਘੱਟ ਆ? ਨਹੀਂ, ਅਸੀਂ ਅਸੀਂ ਬਹੁਤ ਵਧੀਆ। ਜੋ ਵਾਹਿਗੁਰੂ ਨੇ ਜੋ ਡਿਊਟੀ ਲਾਤੀ ਆ ਉਹੀ ਕਰਦੇ ਆ। ਤੇ ਹਰੇਕ ਇਨਸਾਨ ਦੀ ਆਪੋ ਆਪਣੀ ਡਿਊਟੀ ਆ, ਕਿਸੇ ਦਾ ਕੰਮ ਚੋ ਜੋੜਨਾ, ਕਿਸੇ ਦਾ ਕੰਮ ਤੋੜਨਾ, ਠੀਕ ਨਹੀਂ? ਸਾਰੇ ਆਪੋ ਆਪਣੇ ਕੰਮ ਲੱਗੇ, ਕੋਈ ਅਮਰੂਦ ਖਾਈ ਜਾਂਦਾ ਆ, ਮੈਂ ਤਾਂ ਖਾ ਲਿਆ। ਹੁਣ ਤੁਹਾਡੀ ਹੈਲਪ ਕਰਾ ਦਿੰਦੇ, ਪੱਠੇ ਪੁੱਠੇ ਵੱਢ ਲੈਂਦੇ, ਵਢਾ ਦਿੰਦੇ ਨਾਲ ਸਾਹਿਬ ਦੇ ਨਾਲ, ਤੁਹਾਡਾ ਸੌਖਾ ਹੋ ਜਾਊਗਾ। ਤੂੰ ਵੀ ਨਾਲ ਪੱਠੇ ਵੱਢਣੇ ਮੇਰੇ। ਅੱਛਾ, ਮੈਂ ਵਿਹਲਾ ਨਹੀਂ ਬਹਿਣ ਦੇਣਾ। ਆਹੋ, ਵਾਰੀ ਵਾਰੀ ਪੱਠੇ ਵੱਢਣੇ ਮਾਂ ਪੁੱਤ ਨੇ ਆਪਾਂ।
ਮੈਂ ਮੈਨੂੰ
ਪਤਾ ਆਊਗਾ ਤੈਨੂੰ ਇਹਦਾ ਪੱਠੇ ਵੱਢਣੇ, ਠੀਕ ਨੇ?
ਲਓ ਜੀ, ਹੁਣ ਆਪਾਂ ਪੱਠੇ ਵੱਢ ਲੈਣੇ ਆ ਤੇ ਰਲ ਮਿਲ ਕੇ ਕੰਮ ਨਿਬੇੜ ਲੈਣੇ ਸਾਰੇ। ਉਧਰ ਪੱਠੇ ਬੀਜ ਹੋਣ ਡਿਆ, ਪਾਣੀ ਮੋੜਿਆ ਤੇ ਇਧਰ ਪੱਠਿਆਂ ਦਾ ਕੰਮ। ਪੱਠਿਆਂ ਗੰਦਲਾਂ ਬਹੁਤ ਸੋਹਣੀਆਂ ਹੋਈਆਂ, ਗੰਦਲਾਂ ਵਾਲਾ ਸਾਗ ਕਿਆ ਬਾਤਾਂ। ਇੱਥੇ ਮੈਂ ਤਾਂ ਵੱਢਦੀ ਆ ਵੀ ਇਹ ਮੁੜ ਕੇ ਹੁਣ ਬਾਉਣਾ ਹੀ ਆ, ਪੱਠੇ ਹੋਣੇ ਨਹੀਂ ਮਗਰ। ਤੇ ਬਾਕੀ ਕੁਛ ਬੀਜਣਗੇ ਮੈਨੂੰ ਲੱਗਦਾ ਇੱਥੇ ਹੋਰ। ਇਹ ਕੀ ਬੀਜਣਾ ਆ?
ਪਤਾ ਨਹੀਂ, ਬਰਸੀਨ।
ਇੱਧਰ ਬੀਜ ਲਾ, ਕੁਛ ਹੋਰ ਬੀਜਣਗੇ ਹੁਣ, ਸ਼ਾਇਦ ਸਰੋਂ ਸਰੋਂ ਬੀਜ ਦੇਣਗੇ ਹਨਾ ਘਰ ਦੀ।
ਹੂੰ।